ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਠਾਕ, ਵਧੀਆ। ਹੋਰ ਕਿੱਧਰ ਚੱਲ ਪਏ ਜੇ?
ਮੈਂ ਚੱਲਿਆ ਵਾਂ ਕਣਕਾਂ ਵੇਖਣ ਵੀ ਉਹਨਾਂ ਪਾਣੀ ਦੀ ਮੋਟਰ ਚੱਲਣ ਚਲਾ ਦੇ।
ਅੱਛਾ, ਤੇ ਆਉਣ ਡਈ ਬੱਤੀ ਫੁੱਲ?
ਬੱਤੀ ਆਉਣ ਡਈ ਆ।
ਚਲੋ ਆ ਜਾਓ, ਚਾਹ ਪੀਨੇ ਘਰ।
ਮੈਂ ਨਾ ਹੁਣੇ ਮੈਂ ਰੋਟੀ ਪਾਣੀ ਖਾ ਕੇ ਆਇਆ ਵਾ, ਫੇਰ ਪੀ ਲਾਂਗੇ ਚਾਹ।
ਉਹ ਚੱਲ ਆ ਜਾ, ਕੱਪ ਕੱਪ ਪੀ ਲੈਨੇ ਆ, ਕੀ ਕਰਨਾ ਵਾ।
ਓਏ ਐਡੀ ਛੇਤੀ ਚਿੱਤ ਨਹੀਂ ਕਰਦਾ।
ਉਹ ਚਿੱਤ ਤਾਂ ਨਹੀਂ ਕਰਦਾ, ਚੱਲ ਸਾਡੇ ਵੱਲੋਂ ਵੀ ਕੱਪ ਪੀ ਲਿਆ ਕਰ।
ਅਜੇ ਤੁਹਾਡੀ ਵੱਲੋਂ ਪੀ ਲਾਂਗੇ ਚੱਲ।
ਹੈਂ?
ਤੁਸੀਂ ਭਾਈ ਦੁੱਧ 'ਚ ਪੱਤੀ ਪਾ ਲਓ ਜਿਹੜੀ ਪਾਉਣੀ ਆ। ਹਾਂ, ਕਿਹੜੀ ਗੱਲ ਵਾ, ਚਾਹ ਚਲੋ ਜੇ ਤੁਸੀਂ ਕਹਿੰਦੇ ਤੇ ਪੀ ਲੈਨੇ ਆ ਬਈ।
ਲਾਗੇ ਸਾਗ ਬਣ ਡਿਆ, ਨਾਲੇ ਅੱਗ ਸੇਕ ਲੋ।
ਨਹੀਂ ਅਜੇ ਠੰਡ ਤੇ ਉਹਦਾ ਕੋਈ ਨਹੀਂ ਗੀ। ਚੱਲ ਬਹਿ ਜਾਓ, ਆ ਜਾਓ ਇੱਥੇ ਬਹਿ ਜਾ ਬਈ, ਜੇ ਤੁਸੀਂ ਜ਼ਿਆਦਾ ਕਹਿੰਦਾ ਤੇ।
ਨਹੀਂ ਡੈਡੀ ਜੀ, ਆਪੇ ਵੀ ਆ ਜਾਇਆ ਕਰੋ, ਇਹ ਤੁਹਾਡਾ ਆਪਣਾ ਘਰ ਵਾ।
ਠੀਕ ਆ ਬੇਟੇ, ਮੈਂ ਤੁਹਾਡੇ ਨਾਲ ਨਾਰਾਜ਼ ਥੋੜਾ ਵਾਂ। ਤੁਹਾਨੂੰ ਹੋਊਗਾ ਵੀ ਨਾਰਾਜ਼ ਆ, ਮੈਂ ਨਾਰਾਜ਼ ਨਹੀਂ ਕਿਸੇ ਨਾਲ ਵੀ ਹੈਗਾ। ਮੇਰੇ ਵਾਸਤੇ ਤਿੰਨੇ ਇੱਕੋ ਜਿਹੇ ਹੀ ਹੋ ਤੁਸੀਂ।
ਸੰਦੀਪ ਕਰੇ, ਡੈਡੀ ਆਏ ਆ।
ਹਾਂਜੀ। ਡੈਡੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਹੋਰ ਠੀਕ ਠਾਕ ਡੈਡੀ ਜੀ?
ਹਾਂ, ਠੀਕ ਠਾਕ।
ਮੈਂ ਕਿਹਾ ਚਾਹ ਘੁੱਟ ਬਣਾਓ ਡੈਡੀ ਵਾਸਤੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਤਾਂ ਦੁੱਧ 'ਚ ਪੱਤੀ ਵੀ ਪਾ ਦਿੰਦੀ, ਐਡੀ ਕਿਹੜੀ ਗੱਲ ਆ। ਪਰ ਡੈਡੀ ਜੀ ਜਦੋਂ ਆਪਾਂ ਚਾਹ ਬਣਾਉਂਦੇ ਨਾ, ਉੱਠ ਕੇ ਚਲ ਜਾਂਦੇ ਆ। ਇਹਨਾਂ ਨੂੰ ਤੇ ਹੈਪੀ ਹੋਣਾਂ ਦੀ ਚਾਹ ਸਵਾਦ ਲੱਗਦੀ ਆ, ਸਾਡੀ ਨਹੀਂ ਲੱਗਦੀ।
ਉਹ ਚੱਲ ਹੁਣ ਪੀ ਲੈਂਦੇ ਘੁੱਟ, ਤੇ ਸਾਗ ਦਾ ਕੰਮ ਬਾਅਦ ਚ ਕਰ, ਪਹਿਲਾਂ ਚਾਹ ਬਣਾ ਦੋ ਕੱਪ।
ਹੋਰ ਹਾਂ KULWINDER SINGH, ਮੈਂ ਚਲੋ ਤੁਹਾਡੀ ਵੀ ਚਾਹ ਪੀ ਲੈਂਦਾ ਵਾਂ, ਉਹ ਹੈਪੀ ਹੁਣੀ ਇਕੱਲੇ ਆ, ਇਸ ਕਰਕੇ ਮੈਨੂੰ ਜਾਣਾ ਪੈਂਦਾ ਵਾ, ਕਪਟਨ ਸਾਹਿਬ ਬਾਹਰ ਆ, ਤੇ ਚਾਹ ਤੁਹਾਡੀ ਵੀ ਪੀ ਲਾਂਗੇ। ਚਾਹ ਤੁਹਾਡੀ ਨਾਲ ਮੈਂ ਕਿਹੜਾ ਨਾਰਾਜ਼ ਆ। ਤੇ ਸੁਖਵਿੰਦਰ ਸਿੰਘ ਕਿੱਥੇ ਆ?
KULWINDER SINGH ਅੰਦਰ ਹੀ ਲੰਮਾ ਪਿਆ ਵਾ।
ਕੀ ਗੱਲ, ਠੀਕ ਠਾਕ ਆ?
ਨਹੀਂ ਠੀਕ, ਉਦਾਂ ਦੁਪਹਿਰ ਦਾ ਕਰਕੇ 2 ਮਿੰਟ ਰੈਸਟ ਕਰਨ ਡਿਆ, ਰੋਟੀ ਰੋਟੀ ਖਾਧੀ ਸੀ ਉਹਨੇ, ਕਹਿੰਦਾ 10 ਮਿੰਟ ਲੰਮਾ ਪਹਿਲਾਂ, ਮੈਂ ਕਿਹਾ ਚੱਲ ਪੈ ਲਾ।
ਠੀਕ, ਅੱਛਾ। ਦੱਸਿਆ ਬਾਹਲੀਆਂ ਤੁਸੀਂ ਗੱਲਾਂ ਨਾ ਵਧਾਓ। ਹਰਪ੍ਰੀਤ ਜਵਾਨ ਆ ਤੇ ਉਹ ਉਹਦੀ ਆਪਣੀ ਸਿਮਰਤ ਦੀ ਮੰਨਦਾ ਨਹੀਂ ਗੱਲ, ਤੇ ਮੈਨੂੰ ਜਾਣਾ ਪੈਂਦਾ ਇਹ ਕਰਕੇ, ਤੇ ਮੈਨੂੰ ਸਮਝਾਉਣਾ ਪੈਂਦਾ ਵਾ। ਹੋਰ ਤੁਸੀਂ ਇੱਦਾਂ ਨਾ ਸੋਚੋ ਨਾ ਵੀ ਜਾਂ ਡੈਡੀ ਗੁੱਸੇ ਆ ਜਾਂ ਕਿਸ ਤਰ੍ਹਾਂ ਵੀ ਆ, ਮੈਂ ਇਸ ਕਰਕੇ ਜਾਣਾ।
ਆਪਣੇ ਭਾਜੀ ਡੈਡੀ ਆਏ ਆ, ਬਾਹਰ ਆਇਓ।
ਹਾਂਜੀ ਮਹਾਰਾਜ।
ਮੈਂ ਕਿਹਾ ਡੈਡੀ ਆਏ, ਚੱਲ ਮੈਂ 2 ਮਿੰਟ ਚਾਹ ਚੂਹ ਪੀਨੇ ਕੱਪ।
ਚਲੋ ਵਧੀਆ ਵਧੀਆ ਗੱਲ ਵਾ ਕੇ। ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ, ਕੀ ਹਾਲ ਆ?
ਹੋਰ ਸੁਣਾਓ, ਠੀਕ ਠਾਕ ਜੇ?
ਆਹ ਠੀਕ ਠਾਕ।
ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕੱਲ ਦੀ, ਮੈਂ ਚਲੋ ਡੈਡੀ ਆਏ ਨਹੀਂ ਕਦੇ,
ਚਲੋ ਠੀਕ ਆ, ਤੁਸੀਂ ਕਰ ਲਓ ਜਿਹੜੀ ਕਰਨੀ ਆ।
ਸਵਾਬ ਨਾਲ ਤੁਸੀਂ ਆ ਗਏ। ਚਲੋ ਆ ਜਾਓ, ਅੰਦਰ ਬਹਿੰਦੇ ਆ।
ਚਲੋ ਠੀਕ ਆ ਜੀ।
ਚਲੋ ਆ KULWINDER SINGH, ਅੰਦਰ ਬਹਿੰਦੇ ਆ, ਚੁੱਲ੍ਹੇ ਲਾਗੇ ਕਿੱਥੇ ਤੂੰ ਆ ਲੈ।
ਚਲੋ ਅੰਦਰ ਹੀ ਚਾਹ ਪੀਨੇ ਘਰ। ਉਹ ਇਹ ਤਾਂ 10 ਮਿੰਟ ਇੱਥੇ ਬਹਿ ਕੇ ਸਾਗ ਬਣ ਡਿਆ ਸੀ।
ਚਲੋ ਕੋਈ ਨਹੀਂ, ਕੋਈ ਨਹੀਂ, ਆ ਜਾਓ ਅੰਦਰ ਆ ਜਾਓ। ਆ ਜਾਓ ਡੈਡੀ ਜੀ।
ਆ ਗਏ ਪੁੱਤਰ, ਆ ਗਏ।
ਬਾਹਰ ਹੀ ਬਿਠਾਇਆ KULWINDER SINGH ਨੇ ਤੇ।
ਚਲੋ ਬਹੁਤ ਵਧੀਆ।
ਡੈਡੀ ਜੀ, ਤੁਹਾਡਾ ਘਰ ਵਾ ਤੇ ਆਇਆ ਜਾਇਆ ਕਰੋ ਜਿੱਦਾਂ ਪਹਿਲਾਂ ਨਹੀਂ ਮੈਨੂੰ ਪਤਾ ਵੀ ਸਾਡਾ ਬ੍ਰਦਰ ਬਾਹਰ ਵਾ, ਤੁਸੀਂ ਉਹਨਾਂ ਘਰ ਜ਼ਿਆਦਾ ਰਹਿੰਦੇ ਆ ਤੇ ਮੁੰਡਾ ਵੀ ਜਵਾਨ ਉਹਨਾਂ ਦਾ ਤੇ ਉਹ ਇਕੱਲੇ ਕਰ ਰਿਹਾ। ਕੋਈ ਗੱਲ ਤੁਹਾਨੂੰ ਕਹਿ ਕੇ ਗਿਆ ਸੀ, ਬਹੁਤ ਵਧੀਆ ਗੱਲ ਆ, ਪਰ ਸਾਡੇ ਕੋਲ ਵੀ ਆਇਆ ਕਰੋ, ਇਦਾਂ ਨਾ ਕਰਿਆ ਵੀ ਇੱਕੇ ਪਾਸੇ ਹੀ ਆਇਆ ਰਿਹਾ ਕਰੋ।
ਠੀਕ ਆ ਪੁੱਤ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਮੇਰੇ ਵਾਸਤੇ ਤੁਸੀਂ ਦੋਵੇਂ ਇੱਕੋ ਜਿਹੇ ਹੋ।
ਚਲੋ ਬਹੁਤ ਵਧੀਆ ਗੱਲ ਵਾ।
ਡੈਡੀ ਜਾਂਦੇ ਬੰਬੀ ਨੂੰ, ਆਂਦਾ ਵੀ ਲਾਈਟ ਫੁੱਲ ਆਉਣ ਡਈ ਆ ਤੇ ਮੈਂ ਕਣਕਾਂ ਭਰਨੀਆਂ ਵਾ, ਤੇ ਮੈਂ ਚੱਲ ਆ ਜਾ 10 ਮਿੰਟ ਚਾਹ ਪੀਨੇ ਆ ਘਰ,
ਅੱਛਾ, ਨਹੀਂ ਵਧੀਆ ਕੀਤਾ, ਬਹੁਤ ਵਧੀਆ ਕੀਤਾ ਕਿ ਨਹੀਂ ਨਹੀਂ ਕੋਈ ਗੱਲ ਨਹੀਂ, ਕੀ ਗੱਲ ਵਾ, ਮੈਂ ਥੋੜਾ ਜਿਹਾ ਗੱਲ ਤੇ ਕੋਈ ਨਹੀਂ ਹੈ, ਥੋੜਾ ਜਿਹਾ ਉੱਧਰ ਜ਼ਿਆਦਾ ਰੱਖਿਆ ਨੇ ਪੈਰ ਤੇ ਮੈਂ ਇੱਕ ਵਾਰੀ ਕਹਿ ਦਿਓ ਪਤਾ ਲੱਗਾ ਵੀ ਹੈਪੀ ਵੀ ਨਹੀਂ ਘਰ ਟਿਕਦਾ ਤੇ ਉਹ ਜਦੋਂ ਮਰਜ਼ੀ ਮੋਟਰਸਾਈਕਲ ਪਾ ਕੇ ਚੱਲ ਜਾਂਦਾ, ਆਪਣੀ ਮੰਮੀ ਦੀ ਗੱਲ ਮੰਨਦਾ ਨਹੀਂ ਉਹ, ਤੇ ਤਾਂ ਕਰਕੇ ਉਹਨੇ ਕਿਹਾ, ਸਿਮਰਨ ਨੇ ਕੈਪਟਨ ਨੇ ਫੋਨ ਕੀਤਾ ਬਾਹਰੋਂ ਵੀ ਡੈਡੀ ਘਰ ਵੱਲ ਫੇਰਾ ਰੱਖਿਆ ਕਰ ਥੋੜਾ ਜਿਹਾ ਤੇ ਮੁੰਡੇ ਨੂੰ ਝਿੜਕਿਆ ਕਰ।
ਤੇ ਇਹਦੇ ਆਉਂਦਾ ਹੀ ਨਹੀਂਗਾ।
ਚਲੋ ਕੋਈ ਗੱਲ ਨਹੀਂ, ਤੇ ਇੱਦਾਂ ਆਉਂਦੇ ਜਾਂਦੇ ਰਿਹਾ ਕਰੋ।
ਚਲੋ।
ਡੈਡੀ ਜੀ, ਤੁਸੀਂ KULWINDER ਦੇ ਕਹਿਣ ਤੇ ਆਏ ਹੀ ਏ, ਐਦਾਂ ਸਾਨੂੰ ਵੀ ਮੌਕਾ ਦਿਆ ਕਰੋ ਨਾ ਸੇਵਾ ਦਾ, ਚਾਹ ਪਾਣੀ ਪਿਆਲਣ ਦਾ।
ਹਾਂਜੀ, ਓਕੇ ਬੇਟੇ, ਠੀਕ ਆ,
ਹਾਂਜੀ।
ਚਲੋ ਲਓ ਚਾਹ ਫੜੋ। ਡੈਡੀ ਜੀ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ, ਮੈਂ ਤਾਂ ਨਾਲ ਗੱਲ ਕਰਨੀ ਸੀ, ਚੰਗਾ ਕੀਤਾ ਤੁਸੀਂ ਆ ਗਏ ਆ, KULWINDER ਨੇ ਲੈਣ ਦਾ ਤੁਹਾਨੂੰ ਆ ਗਏ, ਬਹੁਤ ਵਧੀਆ ਗੱਲ ਕੀਤੀ ਹੈ।
ਕਰ ਲਓ ਗੱਲ। KULWINDER ਵੀ ਕਹਿੰਦਾ ਸੀ ਮੈਂ ਗੱਲ ਕਰਨੀ ਆ, ਜਿਹੜੀ ਕਰਨੀ ਕਰ ਲਓ, ਕਿਹੜੀ ਗੱਲ ਵਾ।
ਮੈਂ ਵੀ ਡੈਡੀ ਤੁਸੀਂ ਸਾਡੇ ਕੋਲ ਹੀ ਆ ਜਾਓ, ਤੁਸੀਂ ਉੱਥੇ ਕੋਲ ਰਹਿੰਦੇ, ਸਾਡੇ ਕੋਲ ਰਿਹਾ ਕਰੋ। ਹਾਂ
ਗੱਲ ਇਸ ਤਰ੍ਹਾਂ ਵੀ ਹੈਪੀ ਉੱਥੇ ਹੁਣ ਇਕੱਲੇ ਆ ਤੇ ਮੈਂ ਇਸ ਕਰਕੇ ਰਹਿੰਦਾ ਉੱਥੇ, ਤੇ ਤੁਹਾਡੇ ਕੋਲ ਕੀ ਕਰਨਾ, ਤੁਸੀਂ ਹੈਗੇ ਹੀ ਹੋ ਦੋ ਜਣੇ।
ਡੈਡੀ ਜੀ, ਨਵਪ੍ਰੀਤ ਤੇ ਮਨਤ ਵੀ ਦੋਨੋਂ ਕਹਿੰਦੇ ਰਹਿੰਦੇ ਵੀ ਦਾਦਾ ਜੀ ਸਾਡੇ ਘਰ ਨਹੀਂ ਆਉਂਦੇ, ਹੈਪੀ ਕੋਲ ਹੀ ਰਹਿੰਦੇ ਜ਼ਿਆਦਾ, ਤੁਸੀਂ ਇੱਧਰ ਵੀ ਚੱਕਰ ਮਾਰ ਲਿਆ ਕਰੋ ਨਾ ਵਿੱਚ ਵਾਰ ਕਦੀ ਕਦੀ।
ਠੀਕ ਆ ਪੁੱਤ, ਮੈਂ ਆ ਜਾਇਆ ਕਰੂੰਗਾ, ਮੈਂ ਕਿਹੜਾ ਗੁੱਸੇ ਆ। ਮੈਂ ਤੇ ਉਹਨਾਂ ਦਾ ਕਰਕੇ ਗਿਆ ਮੈਂ ਵੀ ਕੈਪਟਨ ਬਾਹਰ ਆ ਤੇ ਹੈਪੀ ਦਾ ਕਰਕੇ ਜਾਂਦਾ ਵੀ ਉਹ ਮੋਟਰਸਾਈਕਲ ਲੈ ਕੇ ਕਦੀ ਕਿਸੇ ਬੰਨੇ ਤੁਰ ਪੈਂਦਾ, ਕਦੇ ਕਿਸੇ ਬੰਨੇ, ਇਸ ਕਰਕੇ ਮੈਂ ਜਾਂਦਾ ਵਾਂ, ਹੋਰ ਮੈਂ ਗੁੱਸੇ ਥੋੜਾ ਕਰਨਾ।
ਚਲੋ ਚਲੋ ਬਹੁਤ ਵਧੀਆ ਗੱਲ ਕੀਤੀ ਤੁਸੀਂ, ਸਾਡੇ ਦਿਲ ਨੂੰ ਸਕੂਨ ਮਿਲਿਆ ਵੀ ਨਹੀਂ ਸਾਡੇ ਕੋਲ ਤੁਸੀਂ ਆਉਂਦੇ ਜਾਂਦੇ ਰਹਿਣਾ ਵਾ।
ਨਹੀਂ, ਤੁਸੀਂ ਉਲਟ ਨਾ ਸੋਚੋ, ਠੀਕ ਠਾਕ ਆ, ਕੋਈ ਗੱਲ ਨਹੀਂ ਓਕੇ।
ਠੀਕ ਹੈ, ਚਲੋ ਠੀਕ ਠੀਕ, ਓਕੇ ਓਕੇ, ਬਹੁਤ ਵਧੀਆ ਗੱਲ ਤੁਹਾਡੇ, ਬਹੁਤ ਬਹੁਤ ਮਿਹਰਬਾਨੀ ਆ।
ਚੰਗਾ ਵੀ ਮੈਂ ਚੱਲਦਾ ਪੁੱਤ।
ਚਲੋ ਠੀਕ ਹੈ ਡੈਡੀ।
ਬੇਟੇ ਕਿੱਡੇ ਚੰਗੇ ਆ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਇਹਨਾਂ ਵੱਡ ਹੋਣ ਨਹੀਂ ਦੇਣਾ। ਚਲੋ ਕੋਈ ਗੱਲ ਨਹੀਂ, ਅਜੇ ਵੀ ਇਕੱਠੇ ਆ ਇੱਕ ਹਿਸਾਬ ਆ, ਬਹੁਤ ਚੰਗੇ ਆ ਪਰਿਵਾਰ।
ਸੰਦੀਪ, ਕੀ ਕਰਦੀ ਆਈ ਆ?
ਕੁਛ ਨਹੀਂ, ਡੈਡੀ ਜੀ ਆਏ ਸੀ ਨਾ, ਤੇ ਮੈਂ
ਅੱਛਾ ਅੱਛਾ, ਡੈਡੀ ਆਏ?
ਅੰਮਾ, ਦਾਦਾ ਆਇਆ ਸੀ?
ਚਾਹ ਪਾਣੀ ਪਿਆਲਣ ਡੈ ਪਈ ਸੀ ਉਹਨਾਂ ਨੂੰ।
ਅੱਛਾ ਅੱਛਾ, ਡੈਡੀ ਆਏ ਸੀ? ਕੀ ਕਹਿ ਗਏ?
ਹਾਂਜੀ, ਡੈਡੀ ਜੀ ਨੂੰ ਤਾਂ ਡਏ ਸੀਗੇ ਕਹਿਣ ਵੀ ਤੁਸੀਂ ਇੱਥੇ ਹੀ ਆ ਜਾਓ, ਤੇ ਦੋਵੇਂ ਜਾਣੇ ਕਹਿਣ ਡੇ ਸੀਗੇ, ਕੁਲਵਿੰਦਰ ਵੀ ਤੇ ਭਾਜੀ ਵੀ, ਕਿ ਅਸੀਂ ਚਾਹ ਪਾਣੀ ਇੱਥੇ ਪਿਆਲਿਆ ਕਰਾਂਗੇ ਤੇ ਰੋਟੀ ਵੀ ਇੱਥੇ ਖਵਾਇਆ ਕਰਾਂਗੇ, ਤੁਸੀਂ ਪੱਕੇ ਆ ਜਾਓ।
ਅੱਛਾ। ਅੱਛਾ, ਠੀਕ ਆ। ਆਹੋ, ਵਧੀਆ ਵਾ।
ਪਰ ਹਾਲੇ ਡੈਡੀ ਜੀ ਮੰਨਦੇ ਨਹੀਂ ਨਾ।
ਕੀ ਕਹਿੰਦੇ?
ਹਾਲੇ ਤੇ ਕਹਿੰਦੇ ਵੀ ਮੈਂ ਨਹੀਂ ਆਉਣਾ, ਹੈਪੀ ਹੁਣੀ ਇਕੱਲੇ ਰਹਿੰਦੇ ਆ ਉੱਥੇ, ਤੇ ਉਹਨੂੰ ਹੌਲੀ ਹੌਲੀ ਮਿੱਠੇ ਪਿਆਰੇ ਹੋ ਕੇ ਨਾ ਫਿਰ ਇੱਥੇ ਲਿਆਉਣਾ ਪੈਣਾ ਵਾ।
ਅੱਛਾ ਅੱਛਾ, ਠੀਕ ਆ। ਅੱਛਾ, ਇਹ ਤੇ ਗੱਲ ਹੈ।
ਇਹ ਦੀਦੀ ਮਿੱਠੇ ਪਿਆਰੇ ਤੇ ਹੋਣਾ ਹੀ ਪੈਣਾ ਸਾਨੂੰ। ਜੇ ਡੈਡੀ ਨਾਲ ਮਿੱਠੇ ਪਿਆਰੇ ਹੋਵਾਂਗੇ ਤਾਂ ਹੀ ਤਾਂ ਥੋੜੀ ਬਹੁਤੀ ਜ਼ਮੀਨ ਮਿਲੂਗੀ, ਨਹੀਂ ਤਾਂ ਡੈਡੀ ਨੇ ਆਪਣਾ ਸਾਰਾ ਹਿੱਸਾ ਉਹਨਾਂ ਦੇ ਨਾਂ ਹੀ ਕਰ ਦੇਣਾ ਵਾ।
ਇਹ ਤੇ
ਉਹਨੇ ਕਹਿਣਾ ਮੈਂ ਰੋਟੀ ਪਾਣੀ ਇੱਧਰੋਂ ਖਾਣਾ ਵਾ ਤੇ ਹਿੱਸਾ ਵੀ ਤਾਂ ਮੈਂ ਉਹਨਾਂ ਨੂੰ ਹੀ ਦੇਣਾ।
ਆਹੋ, ਗੱਲ ਤੇ ਤੇਰੀ ਸਹੀ ਆ।
ਤੇ ਜੇ ਇੱਦਾਂ ਆਪਾਂ ਰੱਖਾਂਗੇ ਤੇ ਫਿਰ ਮਿੱਠੇ ਪਿਆਰੇ ਹੋ ਕੇ ਤੇ ਫਿਰ ਆਪੇ ਇੱਧਰ ਆਉਣਗੇ ਡੈਡੀ ਤੇ ਹਿੱਸਾ ਸਾਨੂੰ ਮਿਲ ਜੂਗਾ, ਤੇ ਬਾਅਦ ਚ ਭਾਵੇਂ ਡੈਡੀ ਜਿੱਥੇ ਮਰਜ਼ੀ ਰਹਿੰਦਾ ਰਹੇ।
ਹਾਂ, ਆਹ ਗੱਲ ਤੇ ਠੀਕ ਆ।
ਅੰਮਾ, ਦਾਦੂ ਆਏ ਸੀ ਤੇ ਤੁਸੀਂ ਦੱਸਿਆ ਨਹੀਂ ਮੈਨੂੰ।
ਹਾਂ ਪੁੱਤ, ਆਏ ਸੀਗੇ, ਉਹਦੇ ਕਮਰੇ 'ਚ ਹੀ ਬਹਿ ਗਏ, ਉੱਥੋਂ ਚਾਹ ਪਾਣੀ ਪੀ ਕੇ ਤੇ ਫਿਰ ਚਲੇ ਗਏ।
ਅੰਮਾ, ਪਾਪਾ ਹੈਪੀ ਹੁਣਾਂ ਲਾਗੇ ਕਾਹਤੋਂ ਰਹਿੰਦਾ, ਸਾਡੇ ਲਾਗੇ ਕਾਹਤੋਂ ਨਹੀਂ ਰਹਿੰਦਾ? ਅਸੀਂ ਕੀ ਉਹਨਾਂ ਨੂੰ ਕਹਿੰਦੇ ਆ?
ਕੋਈ ਨਹੀਂ ਪੁੱਤ, ਆਸਤੇ ਆਸਤੇ ਨਾ ਪਾਪੇ ਨੂੰ ਆਪਣੇ ਘਰ ਲੈ ਕੇ ਹੀ ਆਵਾਂਗੇ ਆਪਾਂ, ਠੀਕ ਆ?
ਵਰਨਾ ਉਹ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਹਾਂਜੀ ਡੈਡੀ ਜੀ।
ਪੁੱਤ, ਮੈਂ ਕਣਕਾਂ ਵੱਲ ਗਿਆ ਹਾਂ ਤੇ ਉੱਥੇ ਕੁਲਵਿੰਦਰ ਟੱਕਰ ਪਿਆ ਮੈਨੂੰ।
ਹਾਂਜੀ।
ਤੇ ਉਹ ਘਰ ਨੂੰ ਲੈ ਗਿਆ ਬਦੋ ਬਦੀ, ਫਿਰ ਦੁੱਧ ਦਾ ਦੋਨਾਂ ਗਰਮ ਕਰ ਲਿਆ।
ਹਾਂਜੀ।
ਤੇ ਆਂਦੇ ਵੀ ਸਾਡੇ ਘਰ ਵੀ ਆਇਆ ਕਰ ਤੂੰ, ਤੇ ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਕਿਹੜਾ ਗੁੱਸੇ ਆ, ਤੇ ਚਲੋ ਕੋਈ ਨਹੀਂ, ਮੈਂ ਆ ਜਾ ਕਰੂੰ। ਤੁਸੀਂ ਹੁਣ ਦੱਸ ਦਿਓ ਕਿੱਦਾਂ ਕਰਨੀ ਹੈ।
ਚਲੋ ਕੋਈ ਗੱਲ ਨਹੀਂ ਡੈਡੀ ਜੀ, ਜੇ ਉਹ ਕਹਿੰਦੇ ਆ ਕਿ ਸਾਡੇ ਘਰੇ ਆ ਕੇ ਰਿਹਾ ਕਰੋ ਤੇ ਤੁਸੀਂ ਜਾਇਆ ਕਰੋ। ਅਸੀਂ ਕਿਹੜਾ ਤੁਹਾਨੂੰ ਡੈਡੀ ਜੀ ਇੱਥੇ ਜ਼ਬਰਦਸਤੀ ਰੱਖਿਆ ਵਾ, ਤੁਹਾਡੀ ਆਪਣੀ ਮਰਜ਼ੀ ਆ। ਉਹ ਵੀ ਤੇ ਤੁਹਾਡਾ ਆਪਣਾ ਹੀ ਘਰ ਵਾ, ਆਪਣਾ ਹੀ ਪਰਿਵਾਰ ਵਾ।
ਠੀਕ ਆ ਬੇਟੇ, ਮੈਂ ਹਰਪ੍ਰੀਤ ਦਾ ਕਰਕੇ, ਇਕੱਲੇ ਦਾ ਕਰਕੇ ਤੇ ਆਉਣਾ, ਤੇ ਚਲੋ ਕੋਈ ਗੱਲ ਨਹੀਂ, ਜਿੱਦਾਂ ਆਪਾਂ ਤੁਸੀਂ ਕਹੋ ਉੱਦਾਂ, ਕਿ ਉਹਨਾਂ ਨੇ ਅੱਜ ਆਦਰਮਾਨ ਬੜਾ ਕੀਤਾ ਵਾ, ਜੋਤ ਸਾਰੇ ਜਣੇ ਲਾਉਣ ਡਏ, ਤੇ ਚਲੋ ਕੋਈ ਗੱਲ ਨਹੀਂ, ਠੀਕ ਆ।
ਗੱਲ ਤੇ ਇੱਕ ਡੈਡੀ ਜੀ ਦੱਸਾਂ ਤੁਹਾਨੂੰ, ਹੁਣ ਤੁਹਾਨੂੰ ਵੀ ਪਤਾ ਜਦੋਂ ਸਾਂਝਾ ਘਰ ਸੀ, ਇਕੱਠੇ ਰਹਿੰਦੇ ਸੀ, ਸਾਰਾ ਦਿਨ ਮੈਂ ਕੰਮ ਨੂੰ ਲੱਗੀ ਰਹਿੰਦੀ ਸੀਗੀ ਤੇ ਕਿੰਨਾ ਮੇਰੇ ਕੋਲ ਕੰਮ ਕਰਾਉਂਦੀਆਂ ਸੀ ਦੋਵੇਂ ਜਾਣੀਆਂ। ਤੇ ਤੁਹਾਨੂੰ ਪਤਾ ਕਿ ਮੈਂ ਇੰਨੀ ਚਲਾਕ ਨਹੀਂ ਸੀ, ਉਹ ਦੋਵੇਂ ਜਾਣੀਆਂ ਚਲਾਕ ਤੇ ਮੈਂ ਭੋਲੀ ਜੀ, ਸਾਰਾ ਦਿਨ ਲੱਗੀ ਰਹਿੰਦੀ ਸੀਗੀ ਹੈਂ। ਪਰ ਦੁੱਖ ਤੇ ਲੱਗਦਾ ਹੀ ਆ ਨਾ, ਪਰ ਫਿਰ ਵੀ ਕਹਿੰਦੇ ਆ ਕਿ ਕੋਈ ਗੱਲ ਨਹੀਂ, ਜੇ ਉਹ ਤੁਹਾਨੂੰ ਐਡੇ ਆਦਰ ਮਾਨ ਨਾਲ ਸੱਦਦੇ ਆ ਨਾ, ਤੁਸੀਂ ਜਾਇਆ ਕਰੋ। ਹੁਣ ਤੇ ਸੁੱਖ ਨਾਲ ਮੇਰਾ ਬੇਟਾ ਵੱਡਾ ਹੋ ਗਿਆ ਵਾ ਤੇ ਡਰ ਤੇ ਕੋਈ ਏਡਾ ਹੈ ਨਹੀਂ ਆ, ਤੇ ਆਪਾਂ ਰਹਿ ਲਿਆ ਕਰਨਾ ਵਾ, ਕੋਈ ਗੱਲ ਨਹੀਂ, ਤੇ ਤੁਸੀਂ ਉਧਰ ਵੀ ਜਾਇਆ ਕਰੋ।
ਕੋਈ ਨਹੀਂ ਬੇਟੇ, ਕੰਮ ਦੀ ਕਿਹੜੀ ਗੱਲ ਆ, ਚਲੋ ਕੰਮ ਕਰਦਿਆਂ ਬੰਦਾ ਲਿੱਸਾ ਨਹੀਂ ਹੁੰਦਾ। ਕੋਈ ਗੱਲ ਨਹੀਂ, ਕੰਮ ਵੱਧ ਹੋਇਆ ਘੱਟ ਹੋਇਆ, ਚਲੋ ਰਲ ਮਿਲ ਕੇ, ਤੇ ਉਹ ਆਂਦੇ ਵੀ ਫੇਰ ਨਾ ਤੇ ਇਕੱਠੇ ਹੋ ਜਾਈਏ।
ਚਲੋ ਚੰਗੀ ਗੱਲ ਆ, ਬਾਕੀ ਸਰਦਾਰ ਜੀ ਦਾ ਫੋਨ ਆਉਂਦਾ ਤੇ ਮੈਂ ਉਹਨਾਂ ਨਾਲ ਕਰ ਲੂੰਗੀ ਗੱਲ। ਤੇ ਸਾਡੇ ਵੱਲੋਂ ਤਾਂ ਕੋਈ ਮਨਾਹੀ ਨਹੀਂ ਆ। ਜਿੱਦਾਂ ਤੁਹਾਡਾ ਜੀ ਕਰਦਾ, ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉਸੇ ਤਰੀਕੇ ਦੇ ਨਾਲ ਹੀ ਕਰ ਲਓ। ਅਸੀਂ ਤੁਹਾਨੂੰ ਜ਼ਬਰਦਸਤੀ ਨਹੀਂ ਕਿ ਡੈਡੀ ਜੀ ਇੱਥੇ ਰੱਖਿਆ, ਤੁਹਾਡਾ ਜਿੱਧਰ ਜੀ ਕਰਦਾ ਤੁਸੀਂ ਜਾ ਸਕਦੇ ਹੋ। ਡਰ ਤੇ ਕੋਈ ਨਹੀਂ ਆ, ਬਾਕੀ ਤੁਹਾਡੀ ਮਰਜ਼ੀ ਆ।
ਤੇ ਕੋਈ ਗੱਲ ਨਹੀਂ ਪੁੱਤ, ਜਿੱਦਾਂ ਆਪਾਂ ਗੁੱਸੇ ਨਹੀਂ ਕਿਸੇ ਨੂੰ ਕਰਨਾ ਤੇ ਠੀਕ ਆ, ਜਿੱਦਾਂ ਉਹ ਆਂਦੇ ਉਦਾਂ ਮੰਨ ਲਈਦੀ ਆ।
ਸਤਿ ਸ਼੍ਰੀ ਅਕਾਲ ਦਾਦਾ ਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਆ?
ਬਹੁਤ ਵਧੀਆ ਦਾਦਾ ਜੀ, ਤੁਸੀਂ ਦੱਸੋ।
ਮੈਂ ਕਿੱਧਰੋਂ ਆਇਆ?
ਮਾਤਾ, ਕੀ ਗੱਲ, ਬੜਾ ਰੌਲਾ ਪਾਇਆ ਤੁਸੀਂ?
ਰੌਲਾ ਤੇ ਪੁੱਤ ਕੋਈ ਨਹੀਂ ਪਾਇਆ, ਨਾ ਕਿਸੇ ਗੱਲ ਦਾ ਰੌਲਾ ਹੀ ਆ। ਸਿਰਫ ਡੈਡੀ ਜੀ ਹੁਣੇ ਗਏ ਸੀ ਤੇਰੇ ਚਾਚਾ ਜੀ ਹੁਣੇ ਵੱਲ, ਤੇ ਉਹ ਕਹਿੰਦੇ ਆ ਕਿ ਅਸੀਂ ਰੱਖਿਆ ਕਰਨਾ ਵਾ ਡੈਡੀ ਜੀ ਹੁਣਾਂ ਨੂੰ।
ਅੱਛਾ, ਇਹ ਗੱਲ ਦਾ ਰੌਲਾ ਪਾਇਆ ਤੁਸੀਂ। ਚੱਲ ਕੋਈ ਨਹੀਂ, ਪਰ ਜਿਹੜੀ ਗੱਲ ਹੁਣ ਪਹਿਲਾਂ ਹੋ ਗਈ ਆ ਕਿ ਦਾਦਾ ਜੀ ਸਾਡੇ ਵੱਲ ਰਹਿਣਗੇ, ਤੇ ਫੇਰ ਹੁਣ ਦਾਦਾ ਜੀ ਇਹ ਗੱਲ ਦੁਬਾਰਾ ਚੁੱਕਣ ਦਾ ਕੀ ਮੁੱਦਾ ਉਹਨਾਂ ਨੇ ਚੁੱਕਿਆ ਵਾ?
ਚੱਲ ਹੱਸਾ ਪੁੱਤ, ਤੂੰ ਨਿੱਕਾ ਵਾ, ਤੇਰਾ ਨੀ ਫਰਜ਼ ਇਹਨਾਂ ਗੱਲਾਂ ਵਿੱਚ ਆਉਣ ਦਾ। ਡੈਡੀ ਜੀ ਤੇ ਸਾਰਿਆਂ ਦੇ ਸਾਂਝੇ ਆ ਹੈ। ਤੇ ਕੋਈ ਗੱਲ ਨਹੀਂ, ਜੇ ਉੱਧਰ ਜਾਣਾ ਚਾਹੁੰਦੇ ਆ ਤੇ ਜਾ ਸਕਦੇ ਆ। ਤੇ ਏਦਾਂ ਨਹੀਂ ਕਰਨਾ, ਤੂੰ ਆਪਣੇ ਚਾਚਾ ਜੀ ਹੁਣਾਂ ਨੂੰ ਬਿਨਾਂ ਸਤਿ ਸ਼੍ਰੀ ਅਕਾਲ ਬੁਲਾਏ ਤੋਂ ਨੀਗਾ ਲੰਘਣਾ, ਬੇਸ਼ੱਕ ਤੈਨੂੰ ਜਵਾਬ ਦੇਣ ਚਾਹੇ ਨਾ ਦੇਣ।
ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਲੰਘਦਾ ਵਾਂ, ਹੁਣ ਅਗਲੇ ਜਵਾਬ ਦੇਣਗੇ ਫੇਰ ਹੀ ਆ।
ਉਹ ਜੱਫੀ ਪਾ ਲਈ ਘੁੱਟ ਕੇ, ਚਾਚਿਆਂ ਦੀ ਕਿਹੜੀ ਗੱਲ ਆ?
ਉਹ ਚਾਚੇ ਬੜੀ ਜੱਫੀ ਪਾਉਂਦੇ ਆ,
ਗੋਡੇ ਹੱਥ ਲਾਈਦਾ ਹੁੰਦਾ, ਸਤਿ ਸ਼੍ਰੀ ਅਕਾਲ ਨਹੀਂ।
ਸਿੱਧੇ ਮੂੰਹ ਮੈਨੂੰ ਪਾਉਂਦੇ ਨਹੀਂ ਆ।
ਚੱਲ ਹੱਸਾ ਪੁੱਤ, ਐਵੇਂ ਨੀ ਨਿੱਕੀ ਨਿੱਕੀਆਂ ਗੱਲਾਂ ਵਧਾਈ ਦੀਆਂ ਹੋਈਆਂ। ਉਹਨਾਂ ਦੀ ਵੀ ਰੀਝ ਵਾ, ਉਹਨਾਂ ਨੂੰ ਵੀ ਹੈਗਾ ਵਾ ਵੀ ਚੱਲ ਸਾਡੇ ਘਰੇ ਬੱਚੇ ਆ ਤੇ ਸਾਡੇ ਵੀ ਦਾਦੂ ਸਾਡੇ ਘਰੇ ਰਹਿਣ।
ਚਲੋ ਕੋਈ ਨਹੀਂ, ਵੇਖ ਲਓ ਆਪਣੀ ਮਰਜ਼ੀ, ਕੱਲ ਨੂੰ ਪਛਤਾਉਣਾ ਹੀ ਆ ਤੁਸੀਂ।
ਵੀ ਤੈਨੂੰ ਮੈਂ ਆਖਿਆ ਸੀ ਨਾ ਵੀ ਬੜਾ ਬੋਲਣ ਡਿਆ ਪਿਆ, ਇਹਨੂੰ ਵਰਜਿਆ ਕਰ, ਤੇ ਹੁਣ ਵੇਖ ਲੈ ਕਿੱਦਾਂ ਬੋਲਦਾ ਏ। ਇਹਨੂੰ ਆਪਣੇ ਆਪ ਚਾਹੀਦਾ ਵੀ ਚੱਲ ਕੋਈ ਗੱਲ ਨਹੀਂ।
ਚਲੋ ਡੈਡੀ ਜੀ, ਮੈਂ ਸਮਝਾਉਂਗੀ।
ਠੀਕ ਆ ਬੇਟੇ,
ਚਲੋ ਤੁਸੀਂ ਆਪਣਾ ਵੇਖ ਲਿਓ ਜਿੱਦਾਂ ਤੁਹਾਨੂੰ ਚੰਗਾ ਲੱਗੂ।
ਚਲੋ ਠੀਕ ਆ।